ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਆ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਖੇਮਕਰਨ ਤੋਂ ਲੈ ਕੇ ਪੱਟੀ ਖੇਮਕਰਨ ਰੋਡ ਤੇ ਵੀਰ ਦਾ ਫਰੰਟ ਦੇ ਉੱਤੇ ਘਰ ਹੈ ਜੀ। ਤੇ ਘਰੇਲੂ ਪਸ਼ੂ ਦੀ ਵੀਡੀਓ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਜੀ। ਅੱਜ ਤਰੀਕ ਹੈਗੀ ਹੈ ਜੀ ਨੌ ਅਕਤੂਬਰ ਦੋ ਹਜ਼ਾਰ ਪੱਚੀ, ਸਮਾਂ ਕੁ ਸਵੇਰ ਦੇ ਸੱਤ ਕੁ ਵਜੇ ਦਾ ਜੀ। ਤੇ ਪਹਿਲੇ ਸੂਏ ਦੀ ਮੱਝ ਵਿਕਾਊ ਆ ਜੀ ਵੀਰ ਕੋਲ, ਝੋਟੀ ਪਹਿਲੇ ਸੂਏ ਦੀ, ਉਹਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸੱਜਰ ਝੋਟੀ ਹੈ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ।
ਤੇ ਕਾਇਮ ਸਿਹਤ ਹੈ ਜੀ?
ਹਾਂਜੀ ਹਾਂਜੀ, ਕਿਰਪਾ ਜੀ।
ਤੇ ਘਰ ਦੀ ਝੋਟੀ ਵੀਰ ਜੀ ਆਪਣੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਪਹਿਲਾ ਸੂਆ ਹਨਾ ਜੀ?
ਹਾਂਜੀ, ਪਹਿਲਾ ਸੂਆ, ਮੂੰਹ ਚੌਗੀ ਜੀ।
ਠੀਕ ਹੈ ਜੀ, ਮੂੰਹੋਂ ਚੌਗੀ, ਪਹਿਲਾ ਸੂਆ।
ਹਾਂਜੀ ਹਾਂਜੀ।
ਵਿਖਾਓ ਜੀ ਇੱਕ ਵਾਰੀ ਫੇਸ ਤੋਂ ਕਰਾ ਦਿਓ ਸ਼ੁਰੂ ਇੱਕ ਵਾਰੀ ਦੰਦਾਂ ਤੋਂ।
ਫੇਸ ਬਹੁਤ ਅੱਛਾ। ਹਾਂਜੀ, ਚੌਗੀ ਵੀਰ ਜੀ।
ਚੌਗੀ ਆ, ਕੋਈ ਗੱਲ ਨਹੀਂ, ਰਹਿਣ ਦਿਓ ਵੀਰ ਜੀ।
ਚਲੋ।
ਠੀਕ ਹੈ ਜੀ, ਸਿੰਗ ਸੁੰਗ ਕਰੋ ਜੀ ਚੈੱਕ।
ਹਾਂਜੀ, ਕੁਆਲਿਟੀ ਸਿੰਗ ਦੀ ਵੀਰ ਜੀ, ਬਾਕੀ ਬਹਾਨੇ ਚੱਡੇ ਦੀ ਸਾਫ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਜੀ ਕਰੋ ਚੈੱਕ। ਕਿੰਨਾ ਵੀਰ ਜੀ ਪੱਕਾ ਦੁੱਧ ਕਿੰਨਾ?
ਵੀਰ ਜੀ, ਹਾਜ਼ਰ ਦੁੱਧ ਆ ਜਿਹੜਾ ਅੱਠ ਕਿਲੋ ਆ।
ਅੱਠ ਕਿਲੋ,
ਪੂਰਾ ਅਸੀਂ ਨੌ ਕਿਲੋ ਦਸ ਆਨੇ ਆ ਵੀ ਚੋਣੇ ਆ, ਬਾਕੀ ਹਾਜ਼ਰ ਜਿਹੜਾ ਕਰਕੇ ਅੱਠ ਦਵਾਂਗੇ।
ਮਤਲਬ ਕਿ ਲਾ ਲਓ ਵੀ ਨੌ ਦਸ ਲੀਟਰ ਦੁੱਧ ਹੈਗਾ ਵਾ ਤੇ ਪੱਕੀ ਅੱਠ ਦੀ ਗਰੰਟੀ ਤੁਹਾਡੀ ਹਨਾ ਜੀ।
ਹਾਂਜੀ ਹਾਂਜੀ, ਗਰੰਟੀ ਹੈ ਜੀ, ਬਿਲਕੁਲ।
ਆ ਮਗਰ ਕੱਟਾ ਲੱਗ ਗਿਆ ਜੀ ਮਾੜਾ ਜਿਹਾ ਕਰ ਲਓ।
ਹਾਂਜੀ, ਨੀਲੀ ਦਾ ਕੱਟਾ ਜੇ ਮਗਰ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ ਜੀ?
ਤੇ ਇਹਨੂੰ ਵੀਰ ਜੀ ਹੋ ਗਏ ਦਸ ਬਾਰਾਂ ਦਿਨ ਸੂਈ ਨੂੰ, ਤੇ ਟੇਢਾ ਕੱਟ ਜੀ ਕਟਾ, ਚੰਗੇ ਬਰੀਡ ਦਾ ਕਟਾ ਵੀ।
ਟੇਢਾ ਕੱਟ ਤੇ ਹਾਂ ਨੀਲੀ ਬਰੀਡ ਦਾ ਹੈ, ਚੰਗਾ ਟੇਢੇ ਕੱਟ ਵਾਲਾ ਕੱਟਾ, ਰਿਜ਼ਲਟ ਫਿਰ ਤਾਂ ਉਹਦਾ ਹੀ ਹੈ ਇਹਦਾ ਹਨਾ ਜੀ।
ਹਾਂਜੀ, ਬਹੁਤ ਵਧੀਆ ਵੀਰ ਜੀ। ਹਾਂਜੀ,
ਠੀਕ ਹੈ ਜੀ। ਮੱਥੇ ਦੇ ਵਿੱਚ ਇੱਕ ਬੱਲ ਹੈਗਾ ਵਾ, ਬਾਕੀ ਪਿਓਰ ਇੱਕ ਰੰਗ ਕਾਲਾ ਜੀ।
ਹਾਂ, ਬਾਅਦ ਪੂਰੀ ਸਾਫ ਆ ਚੱਡੇ ਬਹਾਨੇ ਦੀ, ਕੱਲਾ ਕੱਲਾ ਥਣ ਵਿਥੀ ਤੇ ਲੱਗਾ, ਗੈਬ ਤੇ ਥਣ ਆ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਹਾਂਜੀ, ਲਿਆਓ ਵੀਰ ਜੀ ਖੋਲ ਕੇ ਇੱਕ ਵਾਰੀ ਮਾੜਾ ਜਿਹਾ ਕਰਾਈਏ ਚੈੱਕ ਭਰਾਵਾਂ ਨੂੰ।
ਲਓ ਹਾਂਜੀ
ਸਿੰਗ ਸੁੰਗ ਐ ਪੂਰਾ ਓਕੇ ਆ ਜੀ।
ਵੀਰ ਜੀ, ਓਕੇ ਆ।
ਤੇ ਲਓ ਜੀ, ਥਣ ਥੁਣ ਕਿਵੇਂ ਵੀਰ ਜੀ?
ਕੋਈ ਥਣ ਥੋ ਬਹੁਤ ਸੋਹਣੇ ਵੀਰ ਜੀ, ਧਾਰ ਧੂਰ ਪੋਲੀ ਆ।
ਡਰਦੀ ਆ ਮੇਰੇ ਤੋਂ। ਅੱਛਾ ਜੀ।
ਬਾਕੀ ਇਹ ਆ ਵੀ ਦੂਜਾ ਆਪਦਾ ਵੀਰ ਤਸੱਲੀ ਕਰੇ ਜਿੱਦਾਂ।
ਹਾਂਜੀ, ਉਧਰ ਨੂੰ ਲੈ ਜਾਓ ਵੀਰ ਜੀ, ਦੂਜੀ ਸਾਈਡ ਨੂੰ।
ਬਾਕੀ ਵੀਰ ਜੀ ਇਹਨੂੰ ਇਹ ਨਹੀਂ ਆ ਵੀ ਮੈਂ ਕੱਟੇ ਤੇ ਮਿਲਣਾ, ਇਹ ਦੂਜਾ ਪਹਾੜੇ ਤੇ ਵੀ ਜਿਸ ਤਰ੍ਹਾਂ ਮਰਜ਼ੀ ਬਹਿ, ਨਹੀਂ ਕੱਟੇ ਤੇ ਹੀ ਆ, ਜਿੱਦਾਂ ਮਰਜ਼ੀ ਠੰਡੀ ਧੀਰੀ।
ਹਾਂਜੀ ਠੀਕ ਹੈ। ਚੌਦਾਂ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਅੱਜ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਆ।
ਦਸ ਬਾਰਾਂ ਦਿਨ ਹੋ ਗਏ।
ਹਾਂਜੀ, ਕੋਈ ਆਪਦੀ ਸਮਝਣਾ ਵੀਰ ਖੜੇ।
ਬਿਲਕੁਲ ਜੀ। ਲਓ ਜੀ, ਇਧਰ ਦੀ ਕੁਆਲਿਟੀ ਕਰੋ ਜੀ ਕਿੱਡੀ ਐ ਘੈਂਟ ਆ।
ਬਾਕੀ ਹਾਂਜੀ ਹਾਂਜੀ, ਆ ਮੈਂ ਕਰਦੀ ਬਾਈ ਜੀ ਹੈ ਨਾ, ਬਾਹਰ ਬੂਰ ਨਹੀਂ ਕੱਢੀ ਇਹਨਾਂ,
ਹਜੇ ਤੇ ਫਿਰ ਸੂਆ ਹੀ ਪਹਿਲਾ ਹੈ ਤੇ ਸ਼ਾਹ ਜੀ। ਹਾਂਜੀ।
ਇਹ ਨਾ ਅਸਲ 'ਚ ਬਾਹਰ ਬੂਰ ਘੱਟ ਕੱਢੀ ਤੇ ਅੱਜ ਹੀ ਕੱਢੀ ਬਾਹਰ, ਉਹ ਫਿਰ ਕਰਦਾ ਹੀ ਡੰਗਰ।
ਅੱਛਾ ਜੀ, ਬਿਲਕੁਲ ਬਿਲਕੁਲ। ਜਦੋਂ ਖੁੱਲਾ ਛੱਡੀਏ ਨਾ ਪਹਿਲੀ ਵਾਰ, ਉਦੋਂ ਥੋੜਾ ਜਿਹਾ ਕਰ ਜਾਂਦਾ।
ਹਾਂਜੀ ਬਿਲਕੁਲ।
ਲਓ ਜੀ ਚੈੱਕ ਕਰੋ। ਬੰਦ ਵੀਰ ਜੀ ਤੁਸੀਂ ਇੱਥੇ। ਲਓ ਜੀ, ਥਣ ਹਵਾਨਾ ਕਰੋ ਜੀ ਚੈੱਕ। ਹੈ ਪੂਰੀ ਸਾਫ ਸੁਥਰੀ ਹੈ, ਪਹਿਲਾ ਸੂਆ ਝੋਟੀ ਜੇ। ਤੇ ਕੱਦ ਕੁੱਦ ਕਰੋ ਜੀ ਚੈੱਕ, ਸਿੰਗਲ ਹੱਡੀ ਦੇ ਵਿੱਚ ਹੈ ਜੀ ਝੋਟੀ।
ਹਾਂਜੀ ਵੀਰ ਜੀ, ਸਿੰਗਲ ਹੱਡੀ ਆ ਤੇ ਕੱਦ ਦੀ ਵੀ ਲੰਮੀ ਬਹੁਤ ਹੈ ਤੇ ਵੇਲ ਵੀ ਬਹੁਤ ਲੰਮੀ, ਉੱਚੀ ਉੱਚੀ ਬਹੁਤ ਆ ਝੋਟੀ।
ਹਾਂਜੀ, ਵੇਲ ਵੀ। ਬਿਲਕੁਲ ਜੀ ਬਿਲਕੁਲ।
ਵੱਡੀਆਂ ਝੋਟੀਆਂ ਚ ਆਉਂਦੀ, ਕੋਈ ਦਰਮਿਆਨੀ ਨਹੀਂ ਗੀ, ਮਤਲਬ ਵੱਡੀਆਂ ਝੋਟੀਆਂ ਚ ਆਉਂਦੀ ਆ।
ਹਾਂਜੀ ਹਾਂਜੀ, ਵੱਡੀਆਂ ਝੋਟੀਆਂ ਜਾਂਦੀ ਹਜੇ ਤੇ ਸੂਆ ਪਹਿਲਾ ਵੀਰ ਜੀ।
ਹਾਂਜੀ ਬਿਲਕੁਲ ਬਿਲਕੁਲ। ਜਿਹਦੇ ਤੇ ਅਗਲੇ ਸੂਏ ਨੇ ਬਾਨਾ ਬਾਰਾਂ ਤੇਰਾਂ ਲੀਟਰ ਦੁੱਧ, ਕੋਈ ਚੌਦਾਂ ਭਰੂਗੀ ਪਹਿਲੇ ਸੂਏ ਤੇ।
ਹਾਂਜੀ, ਬੰਨਾ ਬਿਲਕੁਲ ਬਿਲਕੁਲ ਜੀ ਬਿਲਕੁਲ। ਬਾਕੀ ਇਹਨਾਂ ਵੀ ਰਿਜ਼ਲਟ ਬੜਾ ਟੌਪ ਦਾ।
ਹਾਂਜੀ ਹਾਂਜੀ, ਨਹੀਂ ਕੱਟਾ ਮਗਰ ਚੰਗਾ ਸੀਮਨ ਦਾ, ਬਹੁਤ ਸ਼ਾਨਦਾਰ ਸੀਮਨ ਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਠੰਡੀ ਧੀਰੀ ਆ, ਥੋੜਾ ਚਲੋ ਚੱਬੂ ਚੁੱਬੂ ਕਰਕੇ ਡੰਗਰ ਮਾੜਾ ਮੋੜ ਕਰ ਜਾਂਦਾ ਨਹੀਂ ਕੀ।
ਲਓ ਜੀ ਫੇਸ ਫੂਸ ਇੱਕ। ਹਾਂਜੀ ਹਾਂਜੀ, ਉਹ ਤਾਂ ਗੱਲ ਹੈਗੀ ਹੈ ਜੀ। ਠੀਕ ਹੈ, ਥਣ ਸੁਣ ਓਕੇ ਹੈ ਨਾ ਜੀ?
ਹਾਂਜੀ, ਥਣ ਵੀ ਜੀ ਬਿਲਕੁਲ ਓਕੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਓਕੇ ਜੀ ਓਕੇ, ਠੀਕ ਹੈ ਜੀ।
ਹਾਂਜੀ
ਨੰਬਰ ਆਪਾਂ ਤੁਹਾਡਾ ਸਕਰੀਨ ਤੇ ਦੇ ਦਿੰਦੇ ਤੇ ਕੋਈ ਵੀਰ ਭਰਾ ਸੰਪਰਕ ਕਰ ਸਕਦਾ ਹੈ ਨਾ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਓਕੇ ਜੀ। ਲਓ ਜੀ, ਕਰੋ ਜੀ ਚੈੱਕ। ਘੇਰਾ ਬੰਨਾ ਵਿਖਾ ਦਿੰਦੇ ਹਨਾ ਜੀ।
ਹਾਂਜੀ ਹਾਂਜੀ
ਤੇ ਇਹ ਜਿਹੜਾ ਕੱਟਾ ਜੀ ਮਗਰ ਟੇਢੇ ਕੱਟ ਵਾਲਾ ਨੀਲੀ ਰਾਵੀ ਚ ਆ ਗਿਆ। ਕੱਟਾ ਬੜਾ ਸੋਹਣਾ ਜੀ ਹਨਾ ਜੀ।
ਹਾਂਜੀ,
ਰਿਜ਼ਲਟ ਵੀ ਪੂਰਾ ਟੌਪ ਦਾ।
ਨਹੀਂ ਚੰਗਾ ਟੀਕਾ ਟੂਕਾ ਨਾ ਬਹੁਤ।
ਬਿਲਕੁਲ ਬਿਲਕੁਲ। ਤੇ ਇਹ ਥਣ ਤੇ ਵੀਰ ਜੀ ਮਾੜਾ ਜਿਹਾ।
ਇਹ ਵੀਰ ਜੀ ਕੱਟਿਆ ਨਾ ਛੱਡਤਾ ਮਗਰੋਂ, ਉਹ ਕਦੇ ਆਪ ਚੋ ਕੇ ਉੱਠ ਕੇ ਮਗਰੋਂ ਛੱਡਦਾ, ਮੈਂ ਕਿਹਾ ਪੀ ਲੂ ਤੇ ਉਹ ਗੜੀ ਨੇ ਲਾਤਾ ਕਿਤੇ ਕੱਟ।
ਅੱਛਾ ਜੀ, ਅੱਛਾ ਅੱਛਾ, ਜ਼ਿਆਦਾ ਚਿਰ ਲੱਗਾ ਰਿਹਾ।
ਹਾਂਜੀ ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਜਿਹਨੇ ਵੀਰ ਨੇ ਆਪਦਾ ਚੋ ਕੇ ਵੇਖ, ਕੋਈ ਡਰ ਹੀ ਨਹੀਂ।
ਠੀਕ ਹੈ ਜੀ। ਕੋਈ ਮਰਜ਼ੀ ਜਿਹੜਾ ਵੀਰ ਮਰਜ਼ੀ ਆਪਣੀ ਤਸੱਲੀ ਕਰੇ ਹਨਾ ਜੀ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ, ਕੋਈ ਖਤਰੇ ਵਾਲਾ ਨਹੀਂ ਕੋਈ ਡਰ ਕੰਮ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਵੀਰ ਜੀ ਰੇਟ ਦੀ ਕਰ ਲਈਏ ਗੱਲਬਾਤ?
ਰੇਟ ਵੀਰ ਜੀ ਇਹਦਾ ਆਪਾਂ ਮੰਗਣ ਨੂੰ ਆਪਾਂ ਅਠਾਨਵੇਂ ਹਜ਼ਾਰ ਰੁਪਈਆ ਜਿਹੜਾ ਇਹਦਾ ਮੰਗਦੇ ਆ ਡਿਮਾਂਡ।
ਹਾਂਜੀ ਹਾਂਜੀ,
ਹਾਂਜੀ, ਅਠਾਨਵੇਂ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਆਪਾਂ ਇਹਦੀ।
ਅਠਾਨਵੇਂ ਹਜ਼ਾਰ ਰੇਟ ਕਰਦੇ।
ਹਾਂਜੀ
ਤੇ ਹਾਂ ਨਾ ਆਪਾਂ ਪੱਕੀ ਕਿੰਨੇ ਦੇ ਦੇਣੀ ਆ?
ਹਾਂ ਨਾ ਵੀਰ ਜੀ, ਆਪਾਂ ਕੋਈ ਬਾਨਵੇਂ ਤਰਾਨਵੇਂ ਚ ਦੇ ਦਾਂਗੇ।
ਬਾਨਵੇਂ ਤਰਾਨਵੇਂ ਚ।
ਹਾਂਜੀ, ਬਾਕੀ ਕੋਈ ਨਹੀਂ, ਜਿਹੜਾ ਵੀਰ ਆਊ ਕੋਈ ਮਾਨਤਾਨ ਹੋ ਜੂ, ਕੋਈ ਗੱਲ ਨਹੀਂ।
ਹਾਂਜੀ ਠੀਕ ਹੈ ਜੀ।
ਹਾਂਜੀ, ਫੋਨ ਕਰੇ।
ਕੋਈ ਵੀਰ ਭਰਾ ਫੋਨ ਕਰੇ ਤੇ ਮਾਨਤਾਨ ਹੋ ਜਾਊਗਾ।
ਹਾਂ ਹਾਂਜੀ, ਬਾਨਵੇਂ ਹਜ਼ਾਰ।
ਠੀਕ ਹੈ, ਬਾਨਵੇਂ ਹਜ਼ਾਰ ਰੁਪਇਆ ਵੀਰ ਨੇ ਰੇਟ ਰੱਖਿਆ ਜੀ। ਤੇ ਮਗਰ ਕੱਟਾ ਆ ਗਿਆ, ਸੂਆ ਪਹਿਲਾ ਜੀ ਇਹਦਾ।
ਹਾਂਜੀ, ਨੇੜੇ ਪੈਟਰੋਲ ਪੰਪ ਜੇ ਆਪਣੇ ਪੱਟੀਓਂ ਆਉਂਦੇ ਪਹਿਲਾਂ ਹੀ ਆਪਣਾ ਮਤਲਬ ਜਿਹੜਾ ਪੰਪ ਆਉਂਦਾ ਨਾ ਪੱਟੀ ਵੱਲੋਂ ਘਰਿਆਲੇ ਨੂੰ ਆਈਏ ਤੇ ਆਪਣੀਆਂ ਬਾਈਕਾਂ ਜੇ ਇੱਧਰ ਬਾਗ ਵਾਲੀ ਸਾਈਡ ਤੇ ਨਾਲ ਹੀ ਪੰਪ ਨੂੰ ਸਾਹਮਣੇ ਹੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਐਚ ਪੀ ਪੰਪ ਤੋਂ ਸਾਹਮਣੇ, ਮਤਲਬ ਲਾ ਲਓ ਕਿ ਐਡਰੈਸ ਤੁਹਾਡਾ ਹੈਗਾ ਜੀ ਪੱਟੀ ਤੋਂ ਖੇਮਕਰਨ ਰੋਡ ਤੇ ਪੈਟਰੋਲ ਪੰਪ ਤੋਂ ਸਾਹਮਣੇ ਆਪਣੀਆਂ ਬਾਈਕਾਂ ਹਨਾ ਜੀ, ਪਿੰਡ ਘਰਿਆਲਾ।
ਹਾਂਜੀ ਹਾਂਜੀ, ਪਿੰਡ ਘਰਿਆਲਾ ਤੇ ਲਾਗੇ ਪੈਟਰੋਲ ਪੰਪ। ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ ਆਪਣਾ ਨਾਮ ਤੇ ਨੰਬਰ ਦੱਸ ਦਿਓ ਜੀ।
ਨਾਂ ਵੀਰ ਜੀ ਮੇਰਾ ਚਮਕੌਰ ਆ ਤੇ ਨੰਬਰ ਹੈਗਾ ਸਤਾਨਵੇਂ ਅੱਠ ਸੌ ਨੌ ਬਾਹਠ ਨੌ ਸੌ ਇਕੱਤੀ।
ਹਾਂਜੀ, ਠੀਕ ਹੈ ਜੀ। ਬਾਹਠ ਨੌ ਸੌ ਇਕੱਤੀ, ਘਰੇਲੂ ਪਸ਼ੂ ਹੈ ਨਾ ਜੀ ਆਪਣਾ?
ਹਾਂਜੀ ਹਾਂਜੀ ਹਾਂਜੀ, ਓਕੇ, thank you ਵੀਰ ਜੀ, ਧੰਨਵਾਦ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ। ਓਕੇ ਦੋਸਤੋ, ਇਹ ਹੀ ਆਪਣੇ ਅੱਜ ਦਾ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ ਸਾਹਮਣੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪੂਰੀ ਵੀਡੀਓ ਵੇਖਣ ਵਾਸਤੇ ਧੰਨਵਾਦ।